MV JAIN JEWELLERS ਤੋਂ ਬੋਲ ਰਹੇ ਹਾਂ। ਅਕਸ਼ਯ ਤ੍ਰਤੀਆ ਬੜਾ ਸ਼ੁਭ ਦਿਨ ਆ ਰਿਹਾ ਹੈ ਦਸ ਮਈ ਨੂੰ। ਉਸ ਦਿਨ ਆਪਾਂ ਨੂੰ ਸ਼ੁਭ ਘੜੀ ਤੇ ਜੁਐਲਰੀ ਖਰੀਦਣੀ ਚਾਹੀਦੀ ਹੈ। ਇਹਦੇ 'ਚ ਬਰਕਤ ਹੁੰਦੀ ਹੈ ਔਰ ਅੱਗੇ ਨੂੰ ਭਗਵਾਨ ਦੀ ਮਤਲਬ ਸਾਡੇ ਤੇ ਕਿਰਪਾ ਹੁੰਦੀ ਹੈ। ਇਸ ਕਰਕੇ ਦਸ ਮਈ ਨੂੰ ਗੋਲਡ 'ਚ ਇਨਵੈਸਟਮੈਂਟ ਕਰਨਾ ਬਹੁਤ ਅੱਛੀ ਗੱਲ ਹੈ। ਸਾਨੂੰ ਚਾਹੀਦਾ ਵੱਧ ਤੋਂ ਵੱਧ ਜੁਐਲਰੀ ਪਰਚੇਜ਼ ਕਰੋ ਜਾਂ ਗੋਲਡ ਤੇ ਇਨਵੈਸਟ ਕਰੋ, ਉਹਦੇ ਨਾਲ ਤੁਹਾਡੇ ਘਰ 'ਚ ਬਰਕਤ ਪਏਗੀ। ਸਾਨੂੰ ਜ਼ਰੂਰੀ ਹੈ ਗੋਲਡ ਦੇ ਲਈ ਪਰਚੇਜ਼ ਕਰਨੀ ਚਾਹੀਦੀ ਹੈ। ਲਕਸ਼ਮੀ ਦਾ ਖਜ਼ਾਨਾ ਬਣਦਾ ਸਾਡਾ। ਇਸ ਕਰਕੇ ਸਾਨੂੰ ਚਾਹੀਦਾ ਹੈ ਅਸੀਂ ਕਿ ਵੱਧ ਤੋਂ ਵੱਧ ਜੁਐਲਰੀ ਪਰਚੇਜ਼ ਕਰੀਏ ਦਸ ਮਈ ਨੂੰ ਔਰ ਹੌਸਲਾ ਅਫਜ਼ਾਈ, ਜੁਐਲਰਾਂ ਦੀ ਹੌਸਲਾ ਅਫਜ਼ਾਈ ਕਰੀਏ, ਕਿਉਂਕਿ ਅਗਾਂਹ ਕੰਮ ਹੋਰ ਵਧੀਆ ਚੱਲੇ, ਸਭ ਦਾ ਫਾਇਦਾ ਹੋਵੇ ਇਸ ਗੱਲ 'ਚ। MV JAIN JEWELLERS ਤੋਂ ਬੋਲ ਰਹੇ ਹਾਂ। ਅਕਸ਼ਯ ਤ੍ਰਤੀਆ ਬੜਾ ਸ਼ੁਭ ਦਿਨ ਆ ਰਿਹਾ ਹੈ ਦਸ ਮਈ ਨੂੰ। ਉਸ ਦਿਨ ਆਪਾਂ ਨੂੰ ਸ਼ੁਭ ਘੜੀ ਤੇ ਜੁਐਲਰੀ ਖਰੀਦਣੀ ਚਾਹੀਦੀ ਹੈ। ਇਹਦੇ 'ਚ ਬਰਕਤ ਹੁੰਦੀ ਹੈ ਔਰ ਅੱਗੇ ਨੂੰ ਭਗਵਾਨ ਦੀ ਮਤਲਬ ਸਾਡੇ ਤੇ ਕਿਰਪਾ ਹੁੰਦੀ ਹੈ। ਇਸ ਕਰਕੇ ਦਸ ਮਈ ਨੂੰ ਗੋਲਡ 'ਚ ਇਨਵੈਸਟਮੈਂਟ ਕਰਨਾ ਬਹੁਤ ਅੱਛੀ ਗੱਲ ਹੈ। ਸਾਨੂੰ ਚਾਹੀਦਾ ਵੱਧ ਤੋਂ ਵੱਧ ਜੁਐਲਰੀ ਪਰਚੇਜ਼ ਕਰੋ ਜਾਂ ਗੋਲਡ ਤੇ ਇਨਵੈਸਟ ਕਰੋ, ਉਹਦੇ ਨਾਲ ਤੁਹਾਡੇ ਘਰ 'ਚ ਬਰਕਤ ਪਏਗੀ। ਸਾਨੂੰ ਜ਼ਰੂਰੀ ਹੈ ਗੋਲਡ ਦੇ ਲਈ ਪਰਚੇਜ਼ ਕਰਨੀ ਚਾਹੀਦੀ ਹੈ। ਲਕਸ਼ਮੀ ਦਾ ਖਜ਼ਾਨਾ ਬਣਦਾ ਸਾਡਾ। ਇਸ ਕਰਕੇ ਸਾਨੂੰ ਚਾਹੀਦਾ ਹੈ ਅਸੀਂ ਕਿ ਵੱਧ ਤੋਂ ਵੱਧ ਜੁਐਲਰੀ ਪਰਚੇਜ਼ ਕਰੀਏ ਦਸ ਮਈ ਨੂੰ ਔਰ ਹੌਸਲਾ ਅਫਜ਼ਾਈ, ਜੁਐਲਰਾਂ ਦੀ ਹੌਸਲਾ ਅਫਜ਼ਾਈ ਕਰੀਏ, ਕਿਉਂਕਿ ਅਗਾਂਹ ਕੰਮ ਹੋਰ ਵਧੀਆ ਚੱਲੇ, ਸਭ ਦਾ ਫਾਇਦਾ ਹੋਵੇ ਇਸ ਗੱਲ 'ਚ। MV JAIN JEWELLERS ਤੋਂ ਬੋਲ ਰਹੇ ਹਾਂ। ਅਕਸ਼ਯ ਤ੍ਰਤੀਆ ਬੜਾ ਸ਼ੁਭ ਦਿਨ ਆ ਰਿਹਾ ਹੈ ਦਸ ਮਈ ਨੂੰ। ਉਸ ਦਿਨ ਆਪਾਂ ਨੂੰ ਸ਼ੁਭ ਘੜੀ ਤੇ ਜੁਐਲਰੀ ਖਰੀਦਣੀ ਚਾਹੀਦੀ ਹੈ। ਇਹਦੇ 'ਚ ਬਰਕਤ ਹੁੰਦੀ ਹੈ ਔਰ ਅੱਗੇ ਨੂੰ ਭਗਵਾਨ ਦੀ ਮਤਲਬ ਸਾਡੇ ਤੇ ਕਿਰਪਾ ਹੁੰਦੀ ਹੈ। ਇਸ ਕਰਕੇ ਦਸ ਮਈ ਨੂੰ ਗੋਲਡ 'ਚ ਇਨਵੈਸਟਮੈਂਟ ਕਰਨਾ ਬਹੁਤ ਅੱਛੀ ਗੱਲ ਹੈ। ਸਾਨੂੰ ਚਾਹੀਦਾ ਵੱਧ ਤੋਂ ਵੱਧ ਜੁਐਲਰੀ ਪਰਚੇਜ਼ ਕਰੋ ਜਾਂ ਗੋਲਡ ਤੇ ਇਨਵੈਸਟ ਕਰੋ, ਉਹਦੇ ਨਾਲ ਤੁਹਾਡੇ ਘਰ 'ਚ ਬਰਕਤ ਪਏਗੀ। ਸਾਨੂੰ ਜ਼ਰੂਰੀ ਹੈ ਗੋਲਡ ਦੇ ਲਈ ਪਰਚੇਜ਼ ਕਰਨੀ ਚਾਹੀਦੀ ਹੈ। ਲਕਸ਼ਮੀ ਦਾ ਖਜ਼ਾਨਾ ਬਣਦਾ ਸਾਡਾ। ਇਸ ਕਰਕੇ ਸਾਨੂੰ ਚਾਹੀਦਾ ਹੈ ਅਸੀਂ ਕਿ ਵੱਧ ਤੋਂ ਵੱਧ ਜੁਐਲਰੀ ਪਰਚੇਜ਼ ਕਰੀਏ ਦਸ ਮਈ ਨੂੰ ਔਰ ਹੌਸਲਾ ਅਫਜ਼ਾਈ, ਜੁਐਲਰਾਂ ਦੀ ਹੌਸਲਾ ਅਫਜ਼ਾਈ ਕਰੀਏ, ਕਿਉਂਕਿ ਅਗਾਂਹ ਕੰਮ ਹੋਰ ਵਧੀਆ ਚੱਲੇ, ਸਭ ਦਾ ਫਾਇਦਾ ਹੋਵੇ ਇਸ ਗੱਲ 'ਚ। MV JAIN JEWELLERS ਤੋਂ ਬੋਲ ਰਹੇ ਹਾਂ। ਅਕਸ਼ਯ ਤ੍ਰਤੀਆ ਬੜਾ ਸ਼ੁਭ ਦਿਨ ਆ ਰਿਹਾ ਹੈ ਦਸ ਮਈ ਨੂੰ ਉਸ ਦਿਨ ਆਪਾਂ ਨੂੰ ਸ਼ੁਭ ਘੜੀ ਤੇ ਜੁਐਲਰੀ ਖਰੀਦਣੀ ਚਾਹੀਦੀ ਹੈ। ਇਹਦੇ 'ਚ ਬਰਕਤ ਹੁੰਦੀ ਹੈ ਔਰ ਅੱਗੇ ਨੂੰ ਭਗਵਾਨ ਦੀ ਮਤਲਬ ਸਾਡੇ ਤੇ ਕਿਰਪਾ ਹੁੰਦੀ ਹੈ। ਇਸ ਕਰਕੇ ਦਸ ਮਈ ਨੂੰ ਗੋਲਡ 'ਚ ਇਨਵੈਸਟਮੈਂਟ ਕਰਨਾ ਬਹੁਤ ਅੱਛੀ ਗੱਲ ਹੈ। ਸਾਨੂੰ ਚਾਹੀਦਾ ਵੱਧ ਤੋਂ ਵੱਧ ਜੁਐਲਰੀ ਪਰਚੇਜ਼ ਕਰੋ ਜਾਂ ਗੋਲਡ ਦੇ ਇਨਵੈਸਟ ਕਰੋ, ਉਹਦੇ ਨਾਲ ਤੁਹਾਡੇ ਘਰ 'ਚ ਬਰਕਤ ਪਏਗੀ। ਸਾਨੂੰ ਜ਼ਰੂਰੀ ਹੈ ਗੋਲਡ ਦੇ ਲਈ ਪਰਚੇਜ਼ ਕਰਨੀ ਚਾਹੀਦੀ ਹੈ। ਲਕਸ਼ਮੀ ਦਾ ਖਜ਼ਾਨਾ ਬਣਦਾ ਸਾਡਾ। ਇਸ ਕਰਕੇ ਸਾਨੂੰ ਚਾਹੀਦਾ ਹੈ ਅਸੀਂ ਕਿ ਵੱਧ ਤੋਂ ਵੱਧ ਜੁਐਲਰੀ ਪਰਚੇਜ਼ ਕਰੀਏ ਦਸ ਮਈ ਨੂੰ ਔਰ ਹੌਸਲਾ ਅਫਜ਼ਾਈ, ਜੁਐਲਰਾਂ ਦੀ ਹੌਸਲਾ ਅਫਜ਼ਾਈ ਕਰੀਏ, ਕਿਉਂਕਿ ਅਗਾਂਹ ਕੰਮ ਹੋਰ ਵਧੀਆ ਚੱਲੇ, ਸਭ ਦਾ ਫਾਇਦਾ ਹੋਵੇ ਇਸ ਗੱਲ 'ਚ।